ਕਿਹਨੂੰ ਪਤਾ ਸੀ ਨਾ ਖੁਦ ਉਹ ਵਰਿੰਦਰ ਘੁੰਮਣ ਨੂੰ ਪਤਾ ਸੀਗਾ ਕਿ ਇਹ ਬਾਏ ਬਾਏ ਮੇਰੀ ਆਖਰੀ ਹੋਣ ਵਾਲੀ ਹੈ ਤੇ ਮੈਂ ਜਿਸ ਮਸ਼ੀਨ ਦੇ ਅੰਦਰ ਜਾ ਰਿਹਾ ਹਾਂ ਹੁਣ ਇਸ ਤੋਂ ਬਾਹਰ ਹੀ ਨਹੀਂ ਆਉਂਗਾ।
ਥੋੜਾ ਪਿੱਛੇ ਲੈ ਜਾਓ ਕੈਮਰਾ ਸਰ, ਮਸ਼ੀਨ ਦੇਖ ਸਕੇ ਉਹਨੂੰ ਦੂਰ।
ਇੱਕ MRI ਦੇ ਵਿੱਚ 1000 NCCT ਜਾਂ CT scan ਦੇ ਵਿੱਚ 1000 ਐਕਸਰੇ ਜਿੰਨੀਆਂ ਕਿਰਨਾਂ ਹੁੰਦੀਆਂ ਨੇ। ਕਿਵੇਂ ਵੱਧ ਹੁੰਦੀਆਂ ਨੇ? ਤੁਹਾਡੀਆਂ ਫੋਟੋਆਂ ਤੁਹਾਡੀਆਂ ਹੱਡੀਆਂ ਨੂੰ ਚੀਰ ਕੇ ਅੰਦਰੋਂ ਤਾਂ ਲਈਆਂ ਜਾਣੀਆਂ ਨੇ। ਗਾਮਾ ਕਿਰਨਾਂ ਨੇ, ਐਕਸਰੇ ਕਿਰਨਾਂ ਨੇ ਜਾਂ ਰੇਡੀਓ ਐਕਟਿਵ ਕਿਰਨਾਂ ਨੇ। ਵੀ ਉੱਥੇ ਕਹਿੰਦੇ ਸੀ ਹਾਰਟ ਦਾ ਡਾਕਟਰ ਨਹੀਂ ਆਇਆ, ਤੁਸੀਂ ਵੀ ਸੁਣੀ ਹੋਊਗੀ ਵੀ ਕੋਈ ਡਾਕਟਰ ਨਹੀਂ ਹੈ ਜੀ, ਕੋਈ ਡਾਕਟਰ ਨਹੀਂ ਹੈ, ਵੀ ਡਾਕਟਰ ਭੱਜ ਗਏ।
ਭੱਜ ਗਏ।
हो गया तब आप वहाँ पे आप थे या नहीं? तब आप वहाँ पे था या नहीं?
ਵੀ ਬੇਟਾ ਕਹਿ ਰਿਹਾ ਹੈ ਵੀ ਪਾਪਾ ਜੀ ਹੁਣ ਗਏ ਸੀ, ਤਾਇਆ ਜੀ ਪਤਾ ਨਹੀਂ, ਵੀ ਹੁਣ ਗਏ ਸੀ, ਹਾਂ ਵੀ ਅਸੀਂ ਆ ਗਏ।
ਤਾਇਆ ਜੀ ਹੁਣ ਗਏ ਸੀ, ਵੀ ਅਸੀਂ ਆ ਗਏ ਬਸ।
ਕੀ ਹੁਣ ਗਏ ਬੰਦੇ ਨੂੰ 4 ਘੰਟਿਆਂ 'ਚ ਐਨੇਥੀਸੀਆ ਦਿੱਤਾ ਜਾ ਸਕਦਾ?
ਵੀ ਨਾਲ ਦੇ ਨਾਲ ਹੀ ਚਲੋ ਆਪਰੇਸ਼ਨ 'ਚ ਵੜ ਦੋ।
ਹਾਂ।
Fortis hospital Amritsar.
ਬਾਈ ਨੇ ਇੱਕ ਵੀਡੀਓ ਅਪਲੋਡ ਕੀਤੀ ਸੀ ਕੱਲ ਰਾਤ ਦੀ, ਆਖਰੀ ਵੀਡੀਓ ਜਿਹੜੀ ਸੀ ਉਹਨਾਂ ਦੀ ਮੌਤ ਤੋਂ ਪਹਿਲਾਂ।
ਜੀ
ਉਹ ਕਹਿੰਦੇ ਨੇ ਨਹੀਂ ਮੌਤ ਦਾ ਕੁਝ ਨਹੀਂ ਪਤਾ ਹੁੰਦਾ ਵੀ ਕਿਹੜੇ ਪਲ ਤੁਹਾਨੂੰ ਮੌਤ ਆ ਜਾਣੀ ਹੈ। ਤੋ MRI ਜਿਹੜੀ ਮਸ਼ੀਨ ਸੀ ਉਹਦੇ ਵਿੱਚ ਪੈਣ ਲੱਗੇ ਸੀਗੇ ਤੇ ਕਹਿੰਦੇ ਸੀ ਵੀ ਦੇਖੋ ਵੀ ਇੱਕ ਬਹੁਤ ਅਗਰ ਤੁਹਾਨੂੰ ਸੱਟ ਲੱਗਦੀ ਤੇ ਕੋਈ ਮਾੜੀ ਗੱਲ ਨਹੀਂ, ਕੋਈ ਗੱਲ ਨਹੀਂ, ਜਿਹੜੇ ਸਪੋਰਟਸਮੈਨ ਹੁੰਦੇ ਨੇ ਇਸ ਚੀਜ਼ ਦੇ ਗਿੱਝੇ ਹੁੰਦੇ ਨੇ। ਤੇ ਮੈਂ ਹੁਣ MRI ਕਰਾਉਣਾ ਹੈ, ਮੇਰੀ ਇੱਕ ਮਸਲ ਦੀ ਰਿਕਵਰੀ ਸੀ, ਐਂ ਹੱਥ ਲਾ ਕੇ ਦੱਸਦੇ ਨੇ ਤੇ ਮੈਂ ਹੁਣ ਮਸ਼ੀਨ ਤੇ ਪੈਣ ਲੱਗਿਆ, ਪਰ ਕਹਿੰਦੇ ਮਸ਼ੀਨ ਸਾਨੂੰ ਛੋਟੀ ਪੈ ਗਈ, ਪਰ ਮੈਂ ਕੋਸ਼ਿਸ਼ ਕਰਦਾ ਔਖਾ ਸੌਖਾ ਹੁਣ ਪੈਣਾ। ਤੇ ਜਾਂਦੇ ਜਾਂਦੇ ਉਹ ਬਾਏ ਬਾਏ ਕਰਦੇ ਨੇ। ਪਰ ਉਹ ਚੀਜ਼ ਵੇਖ ਕੇ ਬੜਾ ਮਨ ਉਦਾਸ ਹੁੰਦਾ ਹੈ ਵੀ ਯਾਰ ਕਿਹਨੂੰ ਪਤਾ ਸੀ ਨਾ ਖੁਦ ਉਹ ਵਰਿੰਦਰ ਘੁੰਮਣ ਨੂੰ ਪਤਾ ਸੀਗਾ ਕਿ ਇਹ ਬਾਏ ਬਾਏ ਮੇਰੀ ਆਖਰੀ ਹੋਣ ਵਾਲੀ ਹੈ ਤੇ ਮੈਂ ਜਿਸ ਮਸ਼ੀਨ ਦੇ ਅੰਦਰ ਜਾ ਰਿਹਾ ਹਾਂ ਹੁਣ ਇਸ ਤੋਂ ਬਾਹਰ ਹੀ ਨਹੀਂ ਆਊਂਗਾ। ਮਤਲਬ ਉਹ ਚੀਜ਼ ਬੜੀਆਂ ਹੈਰਾਨ ਕਰਦੀਆਂ ਸੀ। ਪਰ ਕਿਤੇ ਨਾ ਕਿਤੇ ਲੋਕ ਨਾ ਇਹ ਸਵਾਲ ਕਰਨ ਲੱਗ ਗਏ ਵੀ ਦੋ MRIs ਇਕੱਠੀਆਂ ਕਰਤੀਆਂ, ਵੀ ਕਹਿੰਦੇ ਸਿਰਫ ਇੱਕ MRI 6 ਮਹੀਨੇ ਦਾ ਪੀਰੀਅਡ ਹੁੰਦਾ ਵੀ ਉਹਦੇ ਵਿੱਚ ਇੱਕ MRI ਕਰੀਦੀ ਹੁੰਦੀ ਹੈ ਤੇ ਕੁਛ ਟਾਈਮ ਬਾਅਦ ਦੁਬਾਰਾ ਜਿਹੜੀ MRI ਅਗਲੀ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੀ ਇਹਦੇ ਰੇਜ਼ ਹੁੰਦੀਆਂ ਨੇ ਉਹ ਇੰਨੀਆਂ ਕੁ ਹਾਰਡ ਹੁੰਦੀਆਂ ਨੇ, ਇੰਨੀਆਂ ਕੁ ਸਟਰੋਂਗ ਹੁੰਦੀਆਂ ਨੇ ਕਿ ਤੁਹਾਡਾ ਜਿਹੜਾ ਸਰੀਰ ਹੈ ਉਹ ਤੇ ਕਿਤੇ ਵੀ ਕੁਛ ਵੀ ਕਰ ਸਕਦੀਆਂ ਨੇ। ਇੱਦਾਂ ਹੁੰਦਾ ਹੈ ਵੈਸੇ?
ਗਾਮਾ ਰੇ ਜਿਹੜੀਆਂ ਕਿਰਨਾਂ ਨੇ ਇਹ ਦੋ ਤਰੀਕੇ ਦੀਆਂ ਨੇ। ਗਾਮਾ ਰੇ ਕਿਰਨਾਂ ਨਾਲ, ਗਾਮਾ ਨਾਈਫ ਨਾਲ ਇਲਾਜ ਵੀ ਹੁੰਦਾ। ਹਾਈ ਡੋਜ਼ ਗਾਮਾ ਨਾਈਫ ਨਾਲ ਅੱਜ ਕੱਲ੍ਹ ਬ੍ਰੇਨ ਆਪਰੇਸ਼ਨ ਹੁੰਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਲੇਜ਼ਰ ਹੈ, ਗਾਮਾ ਨਾਈਫ ਮਤਲਬ ਚਾਕੂ ਗਾਮਾ ਕਿਰਨਾਂ ਦਾ।
ਅੱਛਾ।
ਐਕਸਰੇ ਗਾਮਾ ਕਿਰਨਾਂ ਨੇ ਜਿਹੜੀਆਂ, ਉਹ ਕਿਰਨਾਂ ਇੱਕ ਐਕਸਰਾ ਜਿਹੜਾ
ਜੀ
ਉਹ ਕਰਾਉਣ ਤੋਂ ਕਤਰਾਉਂਦੇ ਨੇ ਪੜ੍ਹੇ ਲਿਖੇ ਲੋਕ, ਵਿਗਿਆਨਕ ਲੋਕ, ਕਿਉਂਕਿ ਇੱਕ ਐਕਸਰੇ ਦਾ ਲੋਡ ਵੀ ਇਨਸਾਨ 'ਤੇ ਕਿਤੇ ਨਾ ਕਿਤੇ ਪੈਂਦਾ।
ਅਗਰ ਬੰਦਾ ਇੱਕ ਐਕਸਰੇ ਕਰਾ ਰਿਹਾ ਹੈ।
ਐਕਸਰੇ ਕਰਾ ਰਿਹਾ।
ਅੱਛਾ।
ਇੱਕ MRI ਦੇ ਵਿੱਚ 1000 NCCT ਜਾਂ CT scan ਦੇ ਵਿੱਚ 1000 ਐਕਸਰੇ ਜਿੰਨੀਆਂ ਕਿਰਨਾਂ ਹੁੰਦੀਆਂ ਨੇ।
ਜੀ ਯਾਨੀ ਇੱਕ ਐਕਸਰੇ ਜਿਹੜਾ ਆ ਆਪਾਂ ਮੰਨਦੇ ਹਾਂ ਵੀ ਉਹ ਬਹੁਤ ਹਾਨੀਕਾਰਕ ਹੈ ਅਗਰ ਬੰਦਾ ਬਾਰ-ਬਾਰ ਕਰਾਉਂਦਾ, ਪਹਿਲੀ ਗੱਲ। ਪਰ ਤੁਸੀਂ ਦੱਸ ਰਹੇ ਹੋ ਕਿ ਜੇ MRI ਤੇ CT scan ਕਰਾਉਂਦੇ ਆ ਤੇ ਉਹਦੇ ਵਿੱਚ ਜਿਹੜੀਆਂ ਰੇਜ਼ ਹੁੰਦੀਆਂ ਨੇ ਉਹ 1000 ਗੁਣਾ ਵੱਧ ਹੁੰਦੀਆਂ ਨੇ ਤੋਂ।
ਉਹ ਕਿਵੇਂ ਵੱਧ ਹੁੰਦੀਆਂ ਨੇ? ਉਹ ਜਿਹੜਾ ਗੋਲ ਜਿਹਾ ਚੱਕਰ ਦੇਖਦੇ ਹੋ ਤੁਸੀਂ?
ਬਿਲਕੁਲ, ਜਿਹਦੇ ਅੰਦਰ ਟਰੇ ਬਣ ਕੇ ਆਪਾਂ ਪੈ ਜਾਂਦੇ ਹਾਂ।
ਉਹ ਤੁਹਾਨੂੰ ਬਾਹਰੋਂ ਤਾਂ ਪਲਾਸਟਿਕ ਦਾ ਲੱਗਦਾ ਹੈ।
ਅੱਛਾ।
ਉਹ ਇੱਕ ਕੋਇਲ ਹੈ, ਉਹ ਚੁੰਬਕ ਹੈ, ਉਹਦੇ ਵਿੱਚ ਕੋਇਲ ਘੁੰਮਦੀ ਹੈ, ਹਾਂ, ਤੁਸੀਂ ਵਿੱਚ ਧੁਰਾ ਹੋ, ਤੁਹਾਡੀਆਂ ਫੋਟੋਆਂ ਤੁਹਾਡੀਆਂ ਹੱਡੀਆਂ ਨੂੰ ਚੀਰ ਕੇ ਅੰਦਰੋਂ ਤਾਂ ਲਈਆਂ ਜਾਣੀਆਂ ਨੇ।
ਜਿਵੇਂ ਮੋਟਰ ਬੰਨੀ ਹੁੰਦੀ ਹੈ।
ਗਾਮਾ ਕਿਰਨਾਂ ਨੇ, ਐਕਸਰੇ ਕਿਰਨਾਂ ਨੇ ਜਾਂ ਰੇਡੀਓ ਐਕਟਿਵ ਕਿਰਨਾਂ ਨੇ।
ਹੂੰ।
ਜਦੋਂ ਉਹ ਅੰਦਰ ਜਾ ਕੇ ਘੁੰਮਦੀ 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 ਅੰਦਰ ਜਾ ਕੇ ਉਹ ਉਹਨੂੰ ਅਟੈਕ ਕਰਦੀ ਹੈ, ਉੱਥੋਂ ਇਨਫਰਾਰੈੱਡ ਰੇਜ਼ ਵਾਪਸ ਮੁੜਦੀਆਂ ਨੇ, ਉਹ ਤਸਵੀਰ ਬਣਦੀ ਹੈ।
ਅੰਦਰ ਵੜਦੀਆਂ ਨੇ, ਰੇਜ਼ ਨਿਕਲਦੀਆਂ ਜੀ।
ਤੇ ਇੱਕ ਹੋਰ ਗੱਲ ਮੈਂ ਦੱਸਣੀ ਚਾਹਾਂਗਾ ਤੁਹਾਨੂੰ, ਕਈ ਵਾਰ ਬੈਲਟ ਲੱਗੀ ਰਹਿ ਜਾਂਦੀ ਹੈ ਬੰਦੇ ਦੀ, ਇੰਨਾ ਕੁ ਤਕੜਾ ਚੁੰਬਕ ਹੁੰਦਾ, ਬੈਲਟ ਸਮੇਤ ਉੱਪਰ ਚੱਕ ਲੈਂਦਾ ਉਹ।
ਹੂੰ। ਅੱਛਾ, ਇਦਾਂ ਵੀ ਹੋ ਜਾਂਦਾ।
ਇੱਦਾਂ ਵੀ ਹੋ ਜਾਂਦਾ ਹੈ। ਕੋਈ ਟੈਕਨੀਸ਼ੀਅਨ ਨਹੀਂ ਦੱਸ ਸਕਿਆ, ਇਨਸਾਨ ਤੋਂ ਗਲਤੀ ਹੋ ਸਕਦੀ ਹੈ। ਉਹ ਚੁੰਬਕ ਚੱਕ ਕੇ ਇੱਕ ਲੋਕ ਨੂੰ ਇਹ ਲੱਕ ਨੂੰ ਉੱਪਰ ਲਾ ਲੈਂਦਾ। ਹੋਰ ਗੱਲ ਸੁਣ ਲਓ, ਕਿਸੇ ਨੂੰ ਸ਼ਾਇਦ ਨਾ ਪਤਾ ਹੋਵੇ, ਜਿਸ ਦੇ ਪਲੇਟਾਂ ਪਈਆਂ ਹੁੰਦੀਆਂ ਨੇ ਹੱਡੀਆਂ ਦੀਆਂ, ਉਹਨਾਂ ਦੀ MRI ਲੋਹੇ ਕਰਕੇ ਨਹੀਂ ਹੁੰਦੀ, ਕਿਉਂਕਿ ਉਹ ਚੁੰਬਕ ਜਦ ਘੁੰਮਦਾ ਹੈ ਨਾ, ਉਹ ਇੱਕ ਵੱਡੇ ਟਰਾਂਸਪਲਾਂਟ ਦੀ ਬਿਜਲੀ ਜਨਰੇਟ ਕਰਕੇ ਉਹਨੂੰ ਦਿੱਤੀ ਜਾਂਦੀ ਹੈ। ਤਾਂ ਸੀਮਨਸ ਦੀ ਜਿਹੜੀ ਇਹ ਟੈਸਲਾ ਦੀ ਜਿਹੜੀ 1.5 MRI scan, ਇਹ ਤਾਂ ਚੱਲਦੀਆਂ ਨੇ। ਇਹ ਕੋਈ ਅਲਟਰਾਸਾਊਂਡ ਨਹੀਂ ਹੈਗਾ ਵੀ ਅਲਟਰਾਸਾਊਂਡ ਘੁਮਾਇਆ, ਉਹ ਬਹੁਤ ਮਾਈਨਰ ਉਹਦੀ ਰੇਜ਼ ਹੁੰਦੀਆਂ ਨੇ। ਇਹ ਤਾਂ ਬਹੁਤ ਤਕੜੀਆਂ ਰੇਜ਼ ਹੁੰਦੀਆਂ ਨੇ।
ਹੂੰ।
ਮੀਡੀਆ 'ਚ ਬਿਆਨ ਹੈ, ਮੈਂ ਵੀਡੀਓ ਦੇਖੀਆਂ ਸੀ ਜਿਹੜੀਆਂ ਵੀ ਉੱਥੇ ਕਹਿੰਦੇ ਸੀ ਹਾਰਟ ਦਾ ਡਾਕਟਰ ਨਹੀਂ ਆਇਆ, ਤੁਸੀਂ ਵੀ ਸੁਣੀ ਹੋਊਗੀ ਵੀ ਕੋਈ ਡਾਕਟਰ ਨਹੀਂ ਹੈ ਜੀ, ਕੋਈ ਡਾਕਟਰ ਨਹੀਂ ਹੈ, ਵੀ ਡਾਕਟਰ ਭੱਜ ਗਏ।
ਬਿਲਕੁਲ। ਹੂੰ। ਭੱਜ ਗਏ, ਨਾ ਕੋਈ CCTV footage ਦੇ ਰਹੇ ਨੇ।
ਹਾਂ, ਇਹੀ ਬੰਦਾ ਕਹਿ ਰਿਹਾ ਸੀ।
ਹੂੰ।
ਮੈਂ ਉਹੀ ਪੁੱਛ ਰਿਹਾ ਸੀ ਵੀ ਉਹਦੇ ਨਾਲੇ ਮੈਂ ਉਹਦੇ ਬੇਟੇ ਦੀ ਸੁਣੀ ਵੀ ਬੇਟਾ ਕਹਿ ਰਿਹਾ ਵੀ ਪਾਪਾ ਜੀ ਹੁਣ ਗਏ ਸੀ, ਤਾਇਆ ਜੀ ਪਤਾ ਨਹੀਂ ਵੀ ਹੁਣ ਗਏ ਸੀ, ਹਾਂ ਵੀ ਅਸੀਂ ਆ ਗਏ।
ਹੂੰ। ਹੂੰ, ਤਾਇਆ ਜੀ ਹੁਣ ਗਏ ਸੀ ਵੀ ਅਸੀਂ ਆ ਗਏ ਬਸ। ਹੂੰ। ਹੂੰ।
ਕੀ ਹੁਣ ਗਏ ਬੰਦੇ ਨੂੰ ਇੱਥੋਂ ਉੱਠ ਕੇ ਮੈਂ ਜਾ ਰਿਹਾ, 4 ਘੰਟਿਆਂ 'ਚ ਐਨੇਥੀਸੀਆ ਦਿੱਤਾ ਜਾ ਸਕਦਾ
ਵੀ ਨਾਲ ਦੇ ਨਾਲ ਹੀ ਚਲੋ ਆਪਰੇਸ਼ਨ 'ਚ ਵੜ ਦੋ।
ਹਾਂ, ਕਿ ਮੈਂ ਦੇਖੋ ਉਹ ਗੱਲਾਂ ਪੁੱਛਦਾ ਜਿਹੜੀਆਂ ਮੇਰੇ ਐਕਸਪੀਰੀਅੰਸ ਦੇ ਵਿੱਚ ਪੀਜੀਆਈ ਸਾਡੀ ਬੱਸ ਕਰਾਉਂਦੀ ਹੈ।
ਤੁਹਾਡੇ ਐਕਸਪੀਰੀਅੰਸ 'ਚ ਕਦੇ ਇਦਾਂ ਹੋਇਆ ਵੀ ਬਹੁਤ ਜਿਵੇਂ ਜੋ ਵਰਿੰਦਰ ਘੁੰਮਣ ਦੇ ਕੇਸ 'ਚ ਹੋਇਆ ਸੀ ਕਿ ਛੋਟੀ ਜੀ ਮਸਲ ਦੀ ਰਿਕਵਰੀ ਵਾਸਤੇ ਮਸਲ ਪੇਨ ਸੀ, ਕੁਝ ਪ੍ਰੋਬਲਮ ਆਈ ਸੀ, ਉਹਨਾਂ ਨੇ ਉਹਦੇ ਵਾਸਤੇ ਕੁਝ ਸਕੈਨਸ ਕਰਾਈਆਂ ਸੀਗੀਆਂ, MRI ਕਰਾਈ ਸੀਗੀ, ਤਾਂ ਤੁਹਾਡੇ ਕਦੇ ਹਿਸਟਰੀ ਦੇ ਵਿੱਚ, ਤੁਹਾਡੇ ਕੇਸਿਸ ਦੇ ਵਿੱਚ ਕਦੇ ਇਦਾਂ ਹੋਇਆ ਵੀ ਪੇਸ਼ੈਂਟ ਕੋਈ ਇਸ ਤਰੀਕੇ ਦਾ ਆਇਆ ਹੋਵੇ, ਪੀਜੀਆਈ ਦੇ ਨਾਲ ਦੇ ਨਾਲ ਹੀ ਉਹਨੂੰ ਆਪਰੇਸ਼ਨ 'ਚ ਵੜਤਾ ਹੋਵੇ?
ਪੀਜੀਆਈ ਨੇ ਅੱਜ ਤੱਕ 30 ਸਾਲਾਂ ਦੇ ਵਿੱਚ ਸਾਡਾ ਆਪਰੇਸ਼ਨ 5 ਦਿਨ ਟੈਸਟਿੰਗ ਕਰੇ ਤੋਂ ਬਗੈਰ ਕੀਤਾ ਨਹੀਂ, ਚਾਹੇ ਉਹਦੇ ਲਈ ਅਸੀਂ ਡਾਕਟਰ ਦੀਆਂ ਮਿੰਨਤਾਂ ਕਰ ਲਈਏ, ਚਾਹੇ ਸਾਡਾ ਆੜੀ ਹੈ ਡਾਕਟਰ।
ਅੱਛਾ।
ਮੈਂ ਕਹਿੰਦਾ ਮੇਰਾ ਆੜੀ ਹੈ ਡਾਕਟਰ, ਚਾਹੇ ਮੈਂ ਉਹਦੇ ਨਾਲ 20 ਸਾਲ ਦਾ ਉਹਨੂੰ ਨਮਸਤੇ ਬੁਲਾਉਣਾ, ਜੇ ਉਹਨੂੰ ਮੈਂ ਕਹਿਤਾ ਵੀ ਇਹ ਆਪਰੇਸ਼ਨ ਸਰ ਜਲਦੀ ਹੈ, ਸਰ ਹਮਾਰਾ ਪੇਸ਼ੈਂਟ ਬਹੁਤ ਦੁਖੀ ਹੈ, ਬਿਲਕੁਲ ਸਖਤ ਲਫ਼ਜ਼ਾਂ 'ਚ ਸਾਨੂੰ ਤਾੜਨਾ ਕੀਤੀ ਜਾਂਦੀ ਹੈ, ਨਹੀਂ ਐਸੇ ਨਹੀਂ ਹੋਗਾ, ਆਪ ਜ਼ਿੰਮੇਵਾਰ ਹੋ, ਸਾਫ਼ ਕਿਹਾ ਜਾਂਦਾ ਹੈ।
ਤਾਂ ਵੀ ਨਹੀਂ ਕਰਦੇ। ਹੁਣੇ ਕਰ ਦਿਓ,
ਕਿਉਂ? ਕਿਉਂਕਿ ਸਾਊਥ ਦੇ ਡਾਕਟਰ ਛੋਟੇ ਹੁੰਦੇ ਤੋਂ ਲੈ ਕੇ ਇਮਾਨਦਾਰੀ ਦੇ ਮੁਜੱਸਮੇ, 95-97% ਜਿਹੜੀ ਮੈਰਿਟ ਚੜ੍ਹਦੀ ਹੈ ਉਹਦੇ ਨਾਲ ਪੀਜੀਆਈ 'ਚ MD ਕਰਦੇ ਨੇ।